ਤੂੰ ਸੰਦੀਪ ਦੀ ਟੈਨਸ਼ਨ ਛੱਡ ਹੁਣ, ਪਹਿਲਾਂ ਜਿਹੜਾ ਜ਼ਰੂਰੀ ਕੰਮ ਹੈ ਨਾ, ਉਹ ਕਰੀਏ।
ਮਾਸੀ ਜੀ, ਆਹ ਸਕੀਮ ਤੇ ਵੈਸੇ ਵਧੀਆ ਲਾਈ ਤੁਸੀਂ। ਇਦਾਂ ਹੀ ਕਰਦੇ ਆ, ਇਹਨੇ ਇਦਾਂ ਨਹੀਂ ਸੂਤਰ ਆਉਣਾ।
ਹਾਂ, ਉਹਦਾ ਰਿਸ਼ਤਾ ਮੈਂ ਕਹਿੰਦੀ ਸੀ ਉਦੋਂ ਕਰਾਉਣ ਵਾਸਤੇ, ਉਹ ਰਿਸ਼ਤਾ ਹੋ ਗਿਆ ਕੁੜੀ ਦਾ ਕਿ ਨਹੀਂ? ਆਹੋ ਆਹੋ, ਮੈਂ ਹੀ ਕਰਾਉਂਗੀ, ਕੋਈ ਗੱਲ ਨਹੀਂ।
ਲੱਭੀ?
ਲੱਭ ਗਈ।
ਚੱਲ।
ਇਹਨੇ ਹੀ ਕੰਮ ਤਮਾਮ ਕਰਨਾ ਹੁਣ ਰੁਪਿੰਦਰ ਦਾ।